ਮੁਰਦਾਬਾਦ, ਬੀਜੇਪੀ ਦੇ ਆਗੂ ਮੁਰਦਾਬਾਦ, ਮੋਦੀ ਮੁਰਦਾਬਾਦ, ਮੋਦੀ ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ,
ਸਰਕਾਰ ਮੁਰਦਾਬਾਦ, ਬੀਜੇਪੀ।
ਜਾਓ ਜੀ।
ਹੁਣ ਬੇਨਤੀ ਹੈ ਕਿ ਭਾਈ ਸੁਖਚੈਨ ਸਿੰਘ, ਬਲਾਕ ਪ੍ਰਧਾਨ dirba, ਉਹਨਾਂ ਵੱਲੋਂ ਬੜਾ ਧੱਕਾ ਕੀਤਾ, ਟਰੈਕਟਰ ਗੱਡੀਆਂ ਤੋੜੀਆਂ ਗਈਆਂ, ਬੰਦਿਆਂ ਬਿਲਕੁਲ ਨਜਾਇਜ਼ ਧੱਕਾ ਕਰਕੇ ਆਪਣੇ ਨਾਲ ਤਾਨਾਸ਼ਾਹੀ ਲਾਉਣੇ ਪੈ ਗਏ, ਆਪਣਾ ਹੱਕ ਨਹੀਂ ਮਿਲ ਰਿਹਾ। 100 ਬੰਦਾ ਆਪਣਾ ਜ਼ਖਮੀ ਹੈ। ਹੋਰ ਹੈ ਤੇ ਆਪਣਾ ਮੰਡੀਕਰਨ ਸਹੀ ਤਰੀਕੇ ਨਾਲ ਹੋਵੇ, ਜਿਹੜਾ ਆਪਣਾ ਅਨਾਜ ਹੈ ਮੰਡੀ ਦੇ ਵਿੱਚ ਵਿਕੇ ਕਿਸਾਨਾਂ ਦਾ ਟਾਈਮ ਸਿਰ। ਜਿਹੜੇ ਇੱਕ ਦੋ ਆਪਾਂ ਲਿਆਏ ਤੁਸੀਂ ਕੰਮ ਕਰਨ ਵਾਸਤੇ, ਦੂਜੇ ਹੋਰ ਲੈ ਕੇ ਚੱਲੋ, ਕਿਉਂਕਿ ਵੱਧ ਤੋਂ ਵੱਧ ਆਪਾਂ ਨੇ ਜਾਣਾ ਹੈ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ 17 ਮੰਡੀਆਂ ਤੋੜਨ ਵਾਲੀ ਮੁਰਦਾਬਾਦ। ਇਹ ਕਿਆ ਕਰਨਾ ਪੈ ਰਿਹਾ ਆਪਾਂ ਨੂੰ? ਆਰਐਸਐਸ ਦੇ ਬੰਦਿਆਂ ਨੇ, ਹਰਿਆਣੇ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ 13 ਤਰੀਕ ਨੂੰ ਜਿਹੜਾ ਸਾਨੂੰ ਬਾਰਡਰਾਂ ਦੇ ਉੱਤੇ ਬਿਠਾਇਆ ਹੋਇਆ ਸ਼ੰਭੂ ਤੇ ਨੌਜਵਾਨ ਜੋ 7-8 ਮੁੰਡਿਆਂ ਨੂੰ ਚੱਕ ਕੇ ਹਰਿਆਣਾ ਸਰਕਾਰ ਆਪਦੇ ਵੱਲ ਲੈ ਗਈ ਸੀ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਨਾਂ ਦੇ ਮੂੰਹ ਸਿਰ ਭੰਨੇ ਗਏ, ਉਹਨਾਂ ਦਾ ਅਤਿਆਚਾਰ ਕੀਤਾ, ਲੋਕਤੰਤਰ ਦਾ ਘਾਣ ਕੀਤਾ। ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਆ ਇਲੈਕਸ਼ਨਾਂ ਦੇ ਵਿੱਚ ਦੇਣਾ, ਖਾਸ ਕਰਕੇ ਬੀਜੇਪੀ ਨੂੰ ਦੇਣਾ ਆਪਾਂ ਨੇ। ਇੰਨੀਆਂ ਬੇਨਤੀਆਂ ਕਰਦਾ, ਪ੍ਰਮਾਣ ਕਰਿਓ।
ਪਿੱਛੇ ਹੋ ਜਾਓ ਤੁਸੀਂ।
ਹਰਿਆਣੇ ਦਾ ਗ੍ਰਹਿ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 17 ਮੰਡੀਆਂ ਤੋੜਨ ਵਾਲੀ ਪੰਜਾਬ ਦੀ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਜਿਹੜਾ ਸਾਡਾ ਪ੍ਰੋਗਰਾਮ ਸੀ ਪੁਤਲੇ ਸਾੜਨ ਦਾ, ਜਿਹੜੀ ਸੈਂਟਰ ਦੀ ਸਰਕਾਰ ਨੇ 2020 ਦੇ ਵਿੱਚ ਲਿਖਤੀ ਰੂਪ ਮੰਗਾਂ ਕਰੀਆਂ ਸੀ ਸਾਡੇ ਨਾਲ ਵੀ ਅਸੀਂ ਲਾਗੂ ਕਰਾਂਗੇ, ਉਹ ਤੋਂ ਸਰਕਾਰ ਭੱਜ ਗਈ। 13 ਤਰੀਕ ਨੂੰ ਅਸੀਂ ਦਿੱਲੀ ਵੱਲ ਕੂਚ ਕਰ ਰਹੇ ਸੀ, ਸਾਨੂੰ ਬਾਰਡਰਾਂ ਦੇ ਉੱਤੇ ਰੋਕਿਆ ਗਿਆ, ਸਾਡੇ ਤੇ ਅੱਥਰੂ ਗੈਸ ਮਾਰੇ ਗਏ। ਸੁਪਰੀਮ ਕੋਰਟ 'ਚ ਵੀ ਲੜਾਂਗੇ ਅਸੀਂ। ਅਸੀਂ ਉਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਅੱਜ ਜਿਵੇਂ ਚੋਣਾਂ ਆ ਰਹੀਆਂ ਨੇ ਮੂਹਰੇ, ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਡਾ ਪ੍ਰਦਰਸ਼ਨ ਰਹਿਣ ਵਾਲਾ?
ਹਾਂਜੀ। ਪ੍ਰਦਰਸ਼ਨ ਇਸ ਤਰ੍ਹਾਂ ਹੀ ਸੰਜੀਵ ਜੀ, ਵੀ ਜੋ ਪਿੰਡਾਂ ਦੇ ਵਿੱਚ ਆਉਣਾ ਉਹਨਾਂ ਨੇ, ਕਿਸੇ ਵੀ ਪਾਰਟੀ ਨਾਲ ਆਵੇ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜੋ ਸਾਡੇ ਸ਼ੁਭਕਰਨ ਦੀ ਮੌਤ ਹੋਈ ਹੈ, ਸ਼ਹੀਦ ਹੋਇਆ, ਉਹਨਾਂ ਦੀਆਂ ਫੋਟੋਆਂ ਲੈ ਕੇ ਉੱਤੇ ਲਿਖ ਕੇ ਜੋ ਸਾਨੂੰ ਪੰਜਾਬ ਦੀ ਟੀਮ ਸਾਨੂੰ ਦਊਗੀ, ਅਸੀਂ ਉਹਨਾਂ ਤੋਂ ਜਵਾਬ ਪੁੱਛਾਂਗੇ ਇਹ ਚੀਜ਼ਾਂ ਦੇ ਵੀ ਸਾਡੇ ਪੱਖ 'ਚ ਤੁਸੀਂ ਕਿਉਂ ਨਹੀਂ ਖੜੇ।
ਇੱਕ ਤੁਸੀਂ ਬੈਨਰ ਲਾ ਰਹੇ ਹੋ, ਫਲੈਕਸ ਲਾ ਰਹੇ ਹੋ ਪਿੰਡਾਂ ਦੇ ਵਿੱਚ, ਕੀ ਮੁੱਦਾ ਕੀ ਹੈ?
ਜੀ, ਉਹਦੇ ਵਿੱਚ ਮੰਗਾਂ ਨੇ ਜੀ ਪੰਜਾਬ ਦੀਆਂ ਮਜ਼ਦੂਰਾਂ ਤੇ ਕਿਸਾਨਾਂ ਦੀਆਂ, ਜਿਹੜੀਆਂ ਮੰਗਾਂ ਤੇ ਐਗਰੀ ਹੋਈ ਸੀ ਉਹ ਸਰਕਾਰ, ਉਹ ਮੰਗਾਂ ਤੋਂ ਭੱਜ ਗਈ। ਉਹ ਪਿੰਡਾਂ ਪਿੰਡੇ ਲਾ ਰਹੇ ਅਸੀਂ।
ਜਿਵੇਂ ਬਈ ਜੀ ਬਹੁਤ ਸਾਰੇ ਲੀਡਰ ਨੇ ਉਹ ਪਾਰਟੀਆਂ ਛੱਡ ਕੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਐਂ ਦੇਖਦੇ ਹਾਂ ਅਸੀਂ ਵੀ ਜੋ ਬੀਜੇਪੀ ਸਰਕਾਰ ਹੈ, ਕਿਸੇ ਵੀ ਰਾਜ 'ਚ ਕੋਈ ਹੋਰ ਸਟੇਟ ਦੀ ਸਰਕਾਰ ਹੈ, ਉਹਦੀ ਬਾਂਹ ਮਰੋੜ ਕੇ ਆਪਦੇ 'ਚ ਧੱਕਾਸ਼ਾਹੀ ਕਰ ਰਹੀ ਹੈ, ਤਾਨੇਸ਼ਾਹੀ ਕਰ ਰਹੀ ਹੈ ਤੇ ਜੋ ਲੋਕਤੰਤਰ ਦਾ ਘਾਣ ਕਰ ਰਹੀ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਪ੍ਰਦਰਸ਼ਨ ਹੈ?
ਸੁਖਚੈਨ ਸਿੰਘ, ਸੁਖਚੈਨ ਸਿੰਘ ਜੀ, ਬਲਾਕ ਪ੍ਰਧਾਨ ਜੀ ਦਿੜਬਾ ਜੀ।
ਕੀ ਪ੍ਰਦਰਸ਼ਨ ਅੱਜ ਦਾ ਤੁਹਾਡਾ, ਕੀ ਮੰਗਾਂ ਹੈ ਤੁਹਾਡੀ?
ਪ੍ਰਧਾਨ ਸਿੰਘ ਦਾ ਇਹ ਜੀ ਸਾਡਾ 13 ਤਰੀਕ ਤੋਂ ਅਸੀਂ ਜਾ ਰਹੇ ਤੇ ਜੀ, ਜਿਹੜੀ 1920 ਚ ਮੰਗਾਂ ਸਾਡੀਆਂ ਮੰਗੀਆਂ ਦੀਆਂ, 20 ਦੇ ਵਿੱਚ ਜਿਹੜਾ ਦਿੱਲੀ ਬਾਈ ਪਿੱਛੇ ਧੱਕੀ ਚੱਲ 20 ਦੇ ਵਿੱਚ ਸਾਡੇ ਨਾਲ ਲਿਖਤੀ ਰੂਪ ਕਰਿਆ ਸੀ ਸਰਕਾਰ ਨੇ। ਉਹੀ ਮੰਗਾਂ ਵਾਸਤੇ ਅਸੀਂ ਲਾਗੂ ਕਰਾਉਣ ਵਾਸਤੇ ਜਾ ਰਹੇ ਤੇ ਜਿਹੜਾ ਸਾਡੇ ਨਾਲ ਉਦੋਂ ਵਾਅਦਾ ਕਰਕੇ ਸਾਡੀ ਸਰਕਾਰ ਨੇ ਜਦੋਂ ਤਿੰਨ ਕਾਨੂੰਨ ਰੱਦ ਕਰੇ ਨੇ, ਇਹ ਸਾਡੀਆਂ ਮੰਗਾਂ ਮਨਜ਼ੂਰ ਕਰੀਆਂ ਜਾਂ ਅਸੀਂ ਮੰਗ ਮਨਾ ਰਹੇ ਤੇ ਸਰਕਾਰ ਨੇ ਸਾਨੂੰ ਹਰਿਆਣੇ ਦੇ ਬਾਰਡਰ ਤੇ ਰੋਕ ਲਿਆ। ਉੱਥੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਮਾਰੇ ਗਏ, ਸਾਡੇ ਨੌਜਵਾਨਾਂ ਦੇ ਸੱਟਾਂ ਵੱਜੀਆਂ, ਸਾਡੇ ਸ਼ੁਭਕਰਨ ਦੀ ਮੌਤ ਹੋ ਗਈ। ਉੱਥੇ ਸਾਡੇ ਨਾਲ ਉਹ ਸਲੂਕ ਕਰਿਆ ਜਿਵੇਂ ਕੋਈ ਬਾਹਰਲੇ ਮੁਲਕ ਨਾਲ ਵੀ ਨਹੀਂ ਕੋਈ ਸਰਕਾਰ ਕਰਦੀ, ਜਿਹੜਾ ਸਾਡੇ ਕਿਸਾਨਾਂ ਨਾਲ ਇਹ ਸਾਡੀ ਸਰਕਾਰ ਨੇ ਸਾਡੇ ਨਾਲ ਸਲੂਕ ਕਰਿਆ, ਸਾਡੇ ਨਾਲ ਬਦਸਲੂਕੀ ਕਰੀ ਹੈ। ਇਹਦੇ ਸਬੰਧ 'ਚ ਅਸੀਂ ਹੁਣ ਅੱਗੇ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਵੀ ਇਹ ਸਾਥ ਦਿਓ ਧਰਨੇ ਦਾ। ਪੰਜ ਜਵਾਬ ਦੇਵਾਂਗੇ, ਸਾਡੇ ਪੰਜ ਤਰ੍ਹਾਂ ਦੇ ਜਵਾਬ ਨੇ, ਸਾਨੂੰ ਸੂਬਾ ਕਮੇਟੀ ਦੇਊਗੀ, ਉਹੀ ਪੰਜ ਜਵਾਬ ਸਵਾਲ ਅਸੀਂ ਉਹਨਾਂ ਤੋਂ ਪੁੱਛਾਂਗੇ। ਜਦੋਂ ਕੋਈ ਆਊਗਾ, ਉਹ ਸਾਡੇ ਕੋਲੇ ਲਿਖਤੀ ਰੂਪ 'ਚ ਆਉਣਗੇ ਸਵਾਲ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਬੀਜੇਪੀ ਦੇ ਲੀਡਰਾਂ ਨੂੰ ਘੇਰਿਆ ਵੀ ਜਾ ਰਿਹਾ ਹੈਗਾ।
ਘੇਰਾਂਗੇ ਜੀ, ਹਾਂ, ਪਾਰਟੀਆਂ ਤੋਂ ਸਾਰੀਆਂ ਤੋਂ ਸਵਾਲ ਪੁੱਛਾਂਗੇ ਜਿੰਨੀਆਂ ਵੀ ਆਉਣਗੀਆਂ, ਵੀ ਸਾਡਾ ਜਿਹੜੀਆਂ ਸਰਕਾਰਾਂ ਲੰਘੀਆਂ ਨੇ ਸਾਡਾ ਕੀ ਕਰਿਆ।